ਜਾਨ ਮਾਲ ਦਾ ਨੁਕਸਾਨ ਨਹੀਂ ਹੋ ਰਿਹਾ, ਬਚਾਅ ਹੋ ਗਿਆ। ਫਸਲਾਂ ਦਾ ਨੁਕਸਾਨ ਹੋਇਆ, ਉਹ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਲਾਤੀ ਹੈ ਕਿ ਜਿੰਨਾ ਵੀ ਕਿਸੇ ਦਾ ਨੁਕਸਾਨ ਹੈ, ਚਾਹੇ ਪਾਪੂਲਰ ਹੈ, ਚਾਹੇ ਝੋਨਾ ਹੈ, ਉਹਨਾਂ ਦਾ ਅਸੀਂ ਮੁਆਵਜ਼ਾ ਦੇਵਾਂਗੇ। ਇੱਕ ਇੱਕ ਜਿਹੜਾ ਵੀ ਨੁਕਸਾਨ ਹੋਇਆ, ਹਰ ਫਸਲ, ਚਾਹੇ ਝੋਨਾ ਹੈ, ਚਾਹੇ ਚਾਰਾ ਹੈ, ਚਾਹੇ ਪਾਪੂਲਰ ਹੈ, ਉਹਦਾ ਜਿਹੜਾ ਅਸੀਂ ਇੱਕ ਇੱਕ ਬੂਟੇ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਮਿਲੂਗਾ। ਸੋ ਅੱਜ ਅਸੀਂ ਖੜ੍ਹੇ ਹਾਂ, ਪਹਿਲੇ ਕੰਟੀਨਿਊ ਕੱਲ੍ਹ ਬ੍ਰਦਰ ਆ ਰਿਹਾ ਸੀ, ਸਾਡੀ ਟੀਮ ਆ ਰਹੀ ਸੀ, ਬਲਾਕ ਪ੍ਰਧਾਨ ਸਾਹਿਬਾਨ ਆ ਰਹੇ ਸੀ, ਅਫਸਰ ਸਾਹਿਬਾਨ ਇੱਥੇ ਘੁੰਮ ਰਹੇ ਸੀ, ਕਿਉਂਕਿ ਖਿਆਲ ਰੱਖਿਆ ਜਾ ਰਿਹਾ ਕਿ ਤੁਸੀਂ ਨੂੰ ਬਚਾਇਆ ਜਾ ਸਕੇ। ਪਾਣੀ ਅੱਜ ਜਿਹੜਾ ਸਾਡੇ ਸਰਪੰਚ ਸਾਹਿਬ ਜਾਂ ਬਲਾਕ ਪ੍ਰਧਾਨ ਸਾਹਿਬਾਨ ਦੱਸ ਰਹੇ ਆ ਕਿ ਕੱਲ੍ਹ ਨਾਲੋਂ ਅੱਜ ਥੋੜ੍ਹਾ ਪਾਣੀ ਘਟਿਆ, ਤੇ ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਇਹ ਬਹੁਤ ਨੁਕਸਾਨ ਹੋ ਗਿਆ, ਹੁਣ ਕਿਰਪਾ ਕਰੇ ਪਾਣੀ ਘਟੇ, ਕਿਉਂਕਿ ਬਿਆਸ ਦਰਿਆ ਵਾਲੇ ਪਾਣੀ ਨਾਲ ਬਹੁਤ ਸਾਰਾ ਨੁਕਸਾਨ ਹੋਇਆ। ਸੋ ਉਹਨਾਂ ਲੋਕਾਂ ਨੂੰ ਵੀ ਅਸੀਂ ਸਪੈਸ਼ਲ ਗਿਰਦਾਵਰੀ ਦੇ ਹੁਕਮ ਅਫਸਰਾਂ ਨੂੰ ਦਿੱਤੇ ਆ ਕਿ ਜਦੋਂ ਵੀ ਪਾਣੀ ਘਟਦਾ, ਇਹਨਾਂ ਜਿੰਨਾ ਵੀ ਨੁਕਸਾਨ ਹੋਇਆ, ਇਹਨਾਂ ਦੇ ਬਣਦਾ ਮੁਆਵਜ਼ਾ ਇਹਨਾਂ ਨੂੰ ਮਿਲੂਗਾ। ਸੋ ਲੋਕਾਂ ਦੇ ਕੱਲ੍ਹ ਜਾ ਕੇ ਘਰ ਖਾਲੀ ਕਰਾਏ, ਘਰਾਂ ਚੋਂ ਪਿੰਡਾਂ ਦੇ ਪਿੰਡ ਜਿਹੜੇ ਵਿੱਚ ਵਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ। ਸੋ ਪਿੰਡਾਂ ਦੇ ਲੋਕਾਂ ਨੇ ਸਾਡੀ ਬੇਨਤੀ ਕਬੂਲ ਕੀਤੀ। ਮੁੱਖ ਮੰਤਰੀ ਸਾਹਿਬ ਖੁਦ ਕੱਲ੍ਹ ਹੈਲੀਕਾਪਟਰ ਵੀ ਉਸ ਗੁਰਦਾਸਪੁਰ ਪਠਾਨਕੋਟ ਏਰੀਆ ਦੇ ਵਿੱਚ ਛੱਡ ਕੇ ਆਏ ਨੇ ਕਿ ਜਿਹੜੇ ਘਰ ਵਿੱਚ ਇੱਕ ਇੱਕ ਘਰ ਵਿੱਚ ਮੈਂਬਰ ਰਹਿ ਜਾਂਦੇ ਆ, ਉਹਨਾਂ ਨੂੰ ਅਨਾਜ ਮੁਹੱਈਆ ਕਰਾ ਸਕੇ, ਉਹਨਾਂ ਦੀ ਜਾਨ ਦੀ ਰੱਖਿਆ ਕੀਤੀ ਜਾ ਸਕੇ। ਸੋ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਆਪਣਾ ਹੈਲੀਕਾਪਟਰ ਛੱਡ ਕੇ ਆਪ ਕਾਰ ਦੇ ਵਿੱਚ ਆਏ ਆ, ਨਹੀਂ ਤੇ ਪਹਿਲੇ ਮੁੱਖ ਮੰਤਰੀ ਇੱਕ ਰਾਉਂਡ ਜਿਹਾ ਲਾ ਕੇ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗੇ ਚਲੇ ਜਾਂਦੇ ਸੀ। ਤੇ ਕੱਲ੍ਹ ਮੈਂ ਹੋਰ ਇੱਕ ਹਾਸੋਹੀਣੀ ਗੱਲ ਦੇਖੀ, ਅਸੀਂ ਤੇ ਲੋਕਾਂ ਨੂੰ ਬੇਨਤੀਆਂ ਕਰ ਕਰਕੇ ਪਾਣੀ ਚੋਂ ਬਾਹਰ ਕੱਢ ਰਹੇ ਸੀ ਤੇ ਬਾਜਵਾ ਸਾਹਿਬ ਇੱਕ ਚੱਲਦੀ ਫਿਰਦੀ ਪਾਣੀ ਵਾਲੀ ਬੱਸ ਵੀਡੀਓ ਬਣਾਉਣ ਲਈ ਲੈ ਆਏ। ਉੱਥੇ ਰਾਣੇ ਦਾ ਬੇਟਾ ਤੇ ਬਾਜਵਾ ਸਾਹਿਬ ਦੀ ਪੂਰੀ ਤਿੱਖੀ ਬਹਿਸ ਤੁਹਾਡੇ ਚੈਨਲਾਂ ਦੇ ਵੀ ਤੁਸੀਂ ਦੇਖੀ ਹੋਣੀ ਹੈ, ਇਹ ਉੱਥੇ ਲੜਾਈਆਂ ਕਰਨ ਜਾ ਰਹੇ। ਉਹ ਇਹ ਟਾਈਮ ਲੜਾਈਆਂ ਦਾ ਨਹੀਂ, ਲੋਕਾਂ ਦੀ ਜਾਨ ਬਚਾਉਣ ਦਾ। ਸੋ ਭਾਰਤੀ ਆਮ ਆਦਮੀ ਪਾਰਟੀ ਸਰਕਾਰ ਲੱਗੀ ਹੋਈ ਹੈ।
ਸਰ, ਕਿੰਨਾ ਕੁ ਏਰੀਆ ਪ੍ਰਭਾਵਿਤ ਹੋਇਆ? ਕਿਉਂਕਿ ਤੁਹਾਡਾ ਮਹਿਕਮਾ ਵਾ, ਕੀ ਲੱਗਦਾ ਵਾ ਕੋਈ?
ਦੇਖੋ, ਆਪਣੇ ਜਿਹੜੇ ਇਹ ਪਿੰਡਾਂ ਦਾ ਜਿਹੜਾ ਸਸਰਾਲੀ ਦੇ ਵਿੱਚ ਨੁਕਸਾਨ ਹੋਇਆ, ਉਹ ਅਸੀਂ ਪੂਰਾ ਮੁਆਵਜ਼ਾ ਦੇਵਾਂਗੇ। ਸੁਲਤਾਨਪੁਰ ਲੋਧੀ ਦੇ ਵਿੱਚ ਤਕਰੀਬਨ 30,000 ਏਕੜ ਦਾ ਨੁਕਸਾਨ ਹੋਇਆ, ਹੋਰ ਇਲਾਕਿਆਂ 'ਚ ਕਿਸੇ 5000, ਕਿਤੇ 10,000, ਜਿੰਨਾ ਵੀ ਪੂਰੇ ਪੰਜਾਬ 'ਚ ਨੁਕਸਾਨ ਹੋਇਆ, ਕਿਉਂਕਿ ਸਪੈਸ਼ਲ ਗਿਰਦਾਵਰੀ ਤੋਂ ਬਾਅਦ ਹੀ ਪਤਾ ਲੱਗਣਾ। ਸੋ ਜਿੰਨੀ ਵੀ ਗਿਰਦਾਵਰੀ ਹੋਵੇਗੀ, ਜਿੰਨਾ ਵੀ ਨੁਕਸਾਨ ਹੋਊਗਾ, ਉਹ ਅਸੀਂ ਸਾਰਿਆਂ ਨੂੰ ਮੁਆਵਜ਼ਾ ਦੇਵਾਂਗੇ।
ਸਰ, ਤੁਸੀਂ ਲੋਕ ਕਿਸਾਨਾਂ ਨੂੰ ਵੀ ਮਿਲਦੇ ਹੋ ਜਾ ਕੇ, ਕੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਮੁਆਵਜ਼ਾ ਜਿਹੜਾ?
ਕਿਸਾਨ ਭਰਾ ਇਹ ਕਈਆਂ ਦੀਆਂ ਜ਼ਮੀਨਾਂ ਠੇਕੇ ਤੇ ਆ, ਉਹ ਕਹਿੰਦੇ ਵੀ ਜਿਹਦੇ ਨਾਂ ਤੇ ਜ਼ਮੀਨ ਹੁੰਦੀ ਹੈ, ਮੁਆਵਜ਼ਾ ਉਹਦੇ ਖਾਤੇ ਚੱਲ ਜਾਂਦਾ। ਡੀਸੀ ਸਾਹਿਬ ਇੱਥੇ ਵੀ ਖਿਆਲ ਰੱਖਿਓ, ਜਿਹਨੇ ਖੇਤੀ ਕੀਤੀ ਆ ਉਸ ਕਿਸਾਨ ਨੂੰ ਹੀ ਇਹਦਾ ਮੁਆਵਜ਼ਾ ਆਪਾਂ ਡਿਊਟੀ ਲਗਾ ਕੇ ਅਫਸਰਾਂ ਦੀ ਚੈੱਕ ਕਰਵਾ ਕੇ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਹੀ ਮੁਆਵਜ਼ਾ ਮਿਲੂਗਾ।
ਧੰਨਵਾਦ ਜੀ ਸਰ। ਹੋਏ ਹੋ, ਬੰਨ੍ਹ ਜਿਹੜਾ ਟੁੱਟ ਗਿਆ ਸੀ, ਲੋਕਾਂ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਪੂਰੀ ਮਦਦ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ, ਜਾਇਜ਼ਾ ਲਿਆ ਤੁਸੀਂ?
ਨਹੀਂ, ਸਾਰੇ ਪ੍ਰਸ਼ਾਸਨ ਇੱਥੇ ਮੌਜੂਦ ਹੈ, ਸਾਰਾ ਫੋਰੈਸਟ ਡਿਪਾਰਟਮੈਂਟ ਤੋਂ ਲੈ ਕੇ ਬੀਡੀਪੀਓ, ਨਰੇਗਾ ਵਰਕਰ, ਸਾਰਾ ਇਰੀਗੇਸ਼ਨ ਮਹਿਕਮਾ, ਮੰਤਰੀ ਸਾਹਿਬ ਆਪ ਖੁਦ ਚੱਲ ਕੇ ਆਏ ਨੇ ਔਰ ਇਹਨਾਂ ਦੇ ਵੱਲੋਂ ਟੀਮ ਲਗਾਤਾਰ ਇੱਥੇ ਭੇਜੀ ਜਾ ਰਹੀ ਹੈ ਤਾਂ ਕਿ ਇੱਥੇ ਪਿੰਡ ਦੇ ਵਿੱਚ ਜਿਹੜੀ ਪਾਣੀ ਦੀ ਸੱਟ ਹੈ ਉਹ ਅੰਦਰ ਨਾ, ਮਤਲਬ ਟੂਸੀ ਬੰਨ੍ਹ ਜਿਹੜਾ ਹੈਗਾ ਉਹ ਨਾ ਟੁੱਟੇ, ਉਹਨੂੰ ਸੱਟ ਨਾ ਲੱਗੇ। ਤੇ।